ਮੈਂ ਕਾਂਸ਼ੀ tv ਦੇ ਮਾਧਿਅਮ ਤੋਂ ਦੇਸ਼ ਵਿਦੇਸ਼ ਦੇ ਸਾਰੇ ਮੈਂਬਰਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਜਿੱਥੇ ਵੀ ਸਾਡੇ ਲੋਕ punjabi ਖਾਸ ਕਰ ਬੈਠੇ ਆ, ਉਹ ਮੈਮੋਰੰਡਮ ਭੇਜਣ ਸਰਕਾਰ ਨੂੰ ਕਿ ਜੋ ਜੇ ਹਿਸਾਬ ਨਾਲ ਸਾਡੇ ਸਿੱਖ ਜਥੇਬੰਦੀਆਂ, ਕਿਸਾਨ ਭਰਾ ਬੈਠੇ ਆ, ਪ੍ਰੋਟੈਸਟ ਕਰ ਰਹੇ ਆ ਆਪਣੇ ਹੱਕਾਂ ਹਕੂਕਾਂ ਲਈ, ਅਠਾਈ ਦਿਨ ਹੋ ਚੁੱਕੇ ਆ ਔਰ ਉਹਦੇ ਵਿੱਚ ਅ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇੰਨੀ ਠੰਡ ਦੇ ਵਿੱਚ ਉਹ ਬੈਠੇ ਆ ਔਰ ਹੱਕ ਮੰਗ ਰਹੇ ਆ, ਪਰ ਸਰਕਾਰ ਜਿਹੜੀ ਆ ਅੱਖਾਂ ਕੰਨ ਬੰਦ ਕਰਕੇ ਅ, ਬਿਲਕੁਲ ਆਪਣੀ ਅ, ਜਿਹੜੀ ਡਿਊਟੀ ਤੋਂ ਦੌੜ ਰਹੀ ਆ, ਜਦ ਕਿ ਸਰਕਾਰ ਨੂੰ ਉਹ ਮੰਗਾਂ ਜਿਹੜੀਆਂ ਚੌਦਾਂ ਦੀਆਂ ਚੌਦਾਂ ਮੰਗਾਂ ਪੂਰੀਆਂ ਮੰਗਣੀਆਂ ਚਾਹੀ ਅ, ਮੰਨਣੀਆਂ ਚਾਹੀਦੀਆਂ ਆ ਤਾਂ ਕਿ ਇਹ ਪੂਰਾ ਇਨਸਾਫ ਹੋ ਸਕੇ। ਔਰ ਬਹੁਤ ਹੀ punjab ਦੇ ਜੋ ਹਾਲਾਤ ਆ, ਸਤਾਇਆ ਗਿਆ punjab ਆ, ਤਾਂ ਅਸੀਂ ਚਾਹੁੰਦੇ ਆ ਵੀ ਸੈਂਟਰ ਜਿਹੜਾ ਆ ਇੰਨੀ ਤਸ਼ੱਦਦ ਨਾ ਕਰੇ ਤਾਂ ਕਿ ਸਾਨੂੰ ਹੋਰ ਕੋਈ ਅ, ਇਸ ਤਰੀਕੇ ਦੇ ਹੱਥਕੰਡੇ ਜਿਹੜੇ ਆ ਅਪਣਾਉਣੇ ਪੈਣ ਔਰ ਸਰਕਾਰ ਦੇ ਵਿਰੁੱਧ ਅਸੀਂ ਜਿਹੜਾ ਪ੍ਰੋਟੈਸਟ ਆ ਹੋਰ ਤੇਜ਼ ਕਰੀਏ।